ਇੱਕ ਵਪਾਰੀ ਨਾ ਛੁੱਟੀਆਂ ਮਨਾਉਣ ਲਈ ਵਕੇਸ਼ਨ 'ਤੇ ਜਾਂਦਾ ਅਤੇ ਬੀਚ 'ਤੇ ਬੈਠਾ ਹੁੰਦਾ ਅਤੇ ਇੱਕ ਮਛੁਆਰੇ ਨੂੰ ਦੇਖਦਾ ਕਿ ਉਹ ਮੱਛੀਆਂ ਫੜਦਾ ਪਿਆ। ਵਪਾਰੀ ਮਛੁਆਰੇ ਕੋਲ ਜਾਂਦਾ ਅਤੇ ਉਹਨੂੰ ਪੁੱਛਦਾ ਕਿ ਕਿੰਨਾ ਕੁ ਟਾਈਮ ਲੱਗ ਜਾਂਦਾ ਤੈਨੂੰ ਮੱਛੀਆਂ ਫੜਨ 'ਚ? ਮਛੁਆਰਾ ਕਹਿੰਦਾ, ਜ਼ਿਆਦਾ ਟਾਈਮ ਨਹੀਂ, ਥੋੜ੍ਹਾ ਟਾਈਮ ਲੱਗਦਾ। ਅਤੇ ਉਹ ਕਹਿੰਦਾ, ਫਿਰ ਬਾਕੀ ਦੇ ਟਾਈਮ 'ਚ ਤੂੰ ਕੀ ਕਰਦਾ? ਕਹਿੰਦਾ, ਬਾਕੀ ਦੇ ਟਾਈਮ 'ਚ ਕੁਛ ਨਹੀਂ, ਮੈਂ ਘਰ ਜਾਂਦਾ, ਆਪਣੇ ਬੱਚਿਆਂ ਨਾਲ ਖੇਡਦਾ, ਆਪਣੀ ਵਾਈਫ ਨਾਲ ਗੱਲਾਂ ਬਾਤਾਂ ਕਰਦਾ, ਆਪਣੇ ਯਾਰਾਂ ਦੋਸਤਾਂ ਨਾਲ ਬੈਠਦਾ ਵਾਂ, ਸ਼ਾਮ ਨੂੰ ਪਾਰਟੀ ਚੱਲਦੀ ਆ, ਪੈਗ ਸ਼ੈਗ ਲਾਈਦੇ ਆ, ਨੱਚ ਟੱਪ ਕੇ ਮੈਂ ਆਰਾਮ ਦੀ ਨੀਂਦ ਸੌ ਜਾਂਦਾ। ਵਪਾਰੀ ਉਹਨੂੰ ਕਹਿੰਦਾ ਕਿ ਫਿਰ ਤੂੰ ਹੋਰ ਟਾਈਮ ਲਾ ਕੇ ਮੱਛੀਆਂ ਕਿਉਂ ਨਹੀਂ ਫੜਦਾ? ਇਹਦੇ ਨਾਲ ਤੂੰ ਪੈਸੇ ਵੀ ਜ਼ਿਆਦਾ ਕਮਾਏਂਗਾ, ਸੇਵਿੰਗ ਵੀ ਜ਼ਿਆਦਾ ਹੋਊਗੀ। ਮਛੁਆਰਾ ਕਹਿੰਦਾ, ਨਹੀਂ ਠੀਕ ਹੈ ਜੀ, ਬਹੁਤ ਆ, ਇੰਨੇ 'ਚ ਮੇਰਾ ਗੁਜ਼ਾਰਾ ਚੱਲ ਜਾਂਦਾ। ਵਪਾਰੀ ਉਹਨੂੰ ਕਹਿੰਦਾ, ਨਹੀਂ, ਤੂੰ ਹੋਰ ਟਾਈਮ ਲਾ, ਹੋਰ ਮੱਛੀਆਂ ਫੜ, ਫਿਰ ਤੂੰ ਮੱਛੀਆਂ ਫੜ ਕੇ ਇੱਕ ਬੋਟ ਲੈ, ਉਹਦੇ ਨਾਲ ਹੋਰ ਜ਼ਿਆਦਾ ਪੈਸੇ ਕਮਾਏਂਗਾ, ਤੂੰ ਜ਼ਿਆਦਾ ਮੱਛੀਆਂ ਫੜੇਂਗਾ, ਜ਼ਿਆਦਾ ਬਿਜ਼ਨਸ ਤੇਰਾ ਅੱਗੇ ਵਧੂਗਾ। ਇੱਦਾਂ ਕਰਦੇ ਕਰਦੇ ਤੂੰ ਇੱਕ ਹੋਰ ਬੋਟ ਲੈ ਲਾ, ਆਪਣੇ ਨਾਲ ਹੋਰ ਬੰਦੇ ਰੱਖ, ਮੱਛੀਆਂ ਦੀ ਪੈਕਿੰਗ ਸ਼ੁਰੂ ਕਰ, ਮੱਛੀਆਂ ਦੀ ਡਿਸਟਰੀਬਿਊਟਿੰਗ ਸ਼ੁਰੂ ਕਰ ਸ਼ਹਿਰ ਦੇ ਵਿੱਚ, ਤੇਰਾ ਬਿਜ਼ਨਸ ਬਹੁਤ ਵੱਧ ਜੂਗਾ ਅੱਗੇ ਅੱਗੇ। ਮਛੁਆਰਾ ਕਹਿੰਦਾ, ਫਿਰ? ਕਹਿੰਦਾ, ਫਿਰ ਤੂੰ ਇੱਕ ਬੀਚ 'ਤੇ ਘਰ ਲੈ, ਮੱਛੀਆਂ ਫੜ ਉੱਥੇ, ਆਪਣੇ ਬੰਦੇ ਜਿਹੜੇ ਤੂੰ ਰੱਖੇ ਹੋਣਗੇ ਉਹ ਮੱਛੀਆਂ ਫੜਨਗੇ ਅਤੇ ਤੂੰ ਬੈਠ ਕੇ ਆਰਾਮ ਨਾਲ ਪੈਗ ਸ਼ੈਗ ਲਾ, ਆਪਣੇ ਬੱਚਿਆਂ ਨਾਲ ਟਾਈਮ ਬਿਤਾ, ਆਪਣੀ ਵਾਈਫ ਨਾਲ, ਆਪਣੇ ਯਾਰਾਂ ਦੋਸਤਾਂ ਨਾਲ। ਮਛੁਆਰਾ ਇਹ ਸੁਣ ਕੇ ਉਹਨੂੰ ਕਹਿੰਦਾ ਕਿ ਇਹ ਸਭ ਤਾਂ ਮੈਂ ਹੁਣ ਵੀ ਕਰਦਾ ਪਿਆ ਨਾ। ਅਤੇ ਵਪਾਰੀ ਇਹ ਸੁਣ ਕੇ ਚੁੱਪ ਹੋ ਜਾਂਦਾ ਕਿ ਕਿਉਂਕਿ ਉਹਨੂੰ ਆਪਣਾ Why ਪਤਾ ਹੁੰਦਾ ਮਛੁਆਰੇ ਨੂੰ। ਵਪਾਰੀ ਚੁੱਪ ਹੋ ਕੇ ਸਾਰਾ ਕੁਛ ਛੱਡ ਕੇ ਉਹ ਮਛੁਆਰੇ ਨਾਲ ਰਹਿਣ ਆ ਜਾਂਦਾ ਅਤੇ ਜ਼ਿੰਦਗੀ ਇੰਜੋਏ ਕਰਦਾ। ਅਤੇ ਮੋਟੀ ਮੋਟੀ ਗੱਲ ਇਹ ਹੈ ਕਿ ਮਛੁਆਰੇ ਨੂੰ ਆਪਣਾ ਕਿਉਂ ਪਤਾ ਸੀ, ਤੋ ਇੱਦਾਂ ਹੀ ਸਾਨੂੰ ਵੀ ਸਾਡਾ Why ਪਤਾ ਹੋਣਾ ਚਾਹੀਦਾ। Thank you.